ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਕਰਦਿਆਂ ਬਾਬਾ ਦੀਪ ਸਿੰਘ ਦਲ ਵੱਲੋਂ ਸਮਾਣਾ ਦੇ ਸਰਕਾਰੀ ਐਲੀਮੈਂਟਰੀ ਸਕੂਲ ਵਿੱਚ ਜ਼ਰੂਰਤਮੰਦ ਬੱਚਿਆਂ ਨੂੰ ਬੈਗ ਅਤੇ ਕਿਤਾਬਾਂ ਵੰਡੀਆਂ ਗਈਆਂ। ਬਾਬਾ ਦੀਪ ਸਿੰਘ ਦਲ ਦੇ ਪ੍ਰਧਾਨ ਜਥੇਦਾਰ ਦਲਜੀਤ ਸਿੰਘ ਨੇ ਦੱਸਿਆ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ ਨੂੰ ਯਾਦ ਕਰਦਿਆਂ ਜ਼ਰੂਰਤਮੰਦ ਬੱਚਿਆਂ ਨੂੰ ਹਰ ਸਾਲ ਬੈਗ ਤੇ ਕਿਤਾਬਾਂ ਵੰਡੀਆਂ ਜਾਂਦੀਆਂ ਹਨ। ਹੁਣ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਸ਼ਹੀਦੀ ਦਿਹਾੜੇ ਤੇ ਲੋਕਾਂ ਦੀ ਜ਼ਰੂਰਤ ਪੂਰੀ ਕੀਤੀ ਜਾਣੀ ਚਾਹੀਦੀ ਹੈ ਤੇ ਕਿਸੇ ਗਰੀਬ ਦੀ ਜ਼ਰੂਰਤ ਪੂਰੀ ਕੀਤੀ ਜਾਵੇ ਤਾਂ ਜੋ ਇਹੀ ਸ਼ਹੀਦਾਂ ਨੂੰ ਸੱਚੀ ਸ਼ਰਧਾਂਜਲੀ ਹੋਵੇਗੀ। ਇਸ ਮੌਕੇ ਤੇ ਰਜਿੰਦਰ ਸਿੰਘ, ਗੁਰਦਰਸ਼ਨ ਸਿੰਘ, ਰਣਜੀਤ ਸਿੰਘ ਵੀ ਹਾਜ਼ਰ ਸਨ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਿੱਕੀਆਂ ਜਿੰਦਾਂ ਵੱਡੇ ਸਾਕੇ, ਲਾਸਾਨੀ ਸ਼ਹਾਦਤ ਸਾਡੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਦੀ ਯਾਦ ਦੇ ਵਿੱਚ ਅਸੀਂ ਹਰ ਸਾਲ ਇਸ ਸਕੂਲ ਦੇ ਵਿੱਚ ਆਪਣੇ ਅਡੋਪਟ ਕੀਤਾ ਹੋਇਆ। ਹਰ ਸਾਲ ਅਸੀਂ ਇਹਨਾਂ ਨੂੰ ਕਾਪੀਆਂ, ਜਰਸੀਆਂ, ਬੂਟ ਦਿੰਦੇ ਹਾਂ। ਇਸ ਵਾਰ ਅਸੀਂ ਇਹਨਾਂ ਨੂੰ ਸਕੂਲ ਵੱਲੋਂ ਡਿਮਾਂਡ ਆਈ ਸੀ ਬੈਗ ਦਿੱਤੇ ਜਾਣ। ਇਹਨਾਂ ਨੂੰ ਸਕੂਲੀ ਬੈਗ, ਕਾਪੀਆਂ, ਪੈਨਸਲਾਂ, ਪੈਨ, ਜੋ ਵੀ ਜ਼ਰੂਰਤ ਦਾ ਸਮਾਨ ਦਿੱਤਾ ਗਿਆ। ਅਸੀਂ ਇਹ ਸੋਚਦੇ ਹਾਂ ਕਿ ਇਸ ਦਿਨ ਇਹਨਾਂ ਬੱਚਿਆਂ ਨੂੰ ਯਾਦ ਰਵੇ ਵੀ ਸਾਨੂੰ ਇਹ ਕਿਸ ਦਿਨ ਚੀਜ਼ ਮਿਲੀ ਹੈ। ਪਰਿਵਾਰ ਦੇ ਵਿੱਚ ਪੁੱਛੇ, ਉਹ ਦੱਸਣ ਲਈ ਸਾਨੂੰ ਛੋਟੇ ਸਾਹਿਬਜ਼ਾਦੇ ਦੀ ਸ਼ਹੀਦੀ ਵਾਲੇ ਦਿਨ ਇਹ ਚੀਜ਼ ਮਿਲੀ ਹੈ। ਅਸੀਂ ਆਪਣੇ ਲੰਗਰ ਦੇ ਰੂਪ ਦੇ ਵਿੱਚ ਇਹ ਲੰਗਰ ਲਾਉਂਦੇ ਹਾਂ। ਸੋ ਲੰਗਰ ਬਹੁਤ ਲੱਗਦੇ ਨੇ, ਸਭ ਨੂੰ ਲੰਗਰ ਲਾਉਣੇ ਵੀ ਚਾਹੀਦੇ ਨੇ, ਪਰ ਸਾਨੂੰ ਸਾਡੀ ਇੱਕ ਬੇਨਤੀ ਆ, ਹਰ ਸਾਲ ਬੇਨਤੀ ਕਰਦੇ ਹਾਂ ਨੌਜਵਾਨਾਂ ਨੂੰ ਵੀ ਲੰਗਰ ਪਹਿਲਾਂ ਬਹੁਤ ਲੱਗਦੇ ਨੇ, ਤੁਸੀਂ ਆਪਣੇ ਪਿੰਡਾਂ ਦੇ ਵਿੱਚ ਜੋ ਪੈਸੇ ਇਕੱਠੇ ਕਰਦੇ ਹੋ, ਲੰਗਰ, ਚਾਹ ਦਾ ਲੰਗਰ ਜਾਂ ਪਕੌੜੇ ਲਾਉਣ ਦੀ ਬਜਾਏ ਉਹਨਾਂ ਨੂੰ ਜ਼ਰੂਰਤ ਦਾ ਸਮਾਨ ਦੇ ਦਿਓ ਆਪਣੇ ਪਿੰਡ ਦੇ ਵਿੱਚ ਹੀ। ਇਹ ਬੜੀ ਵੱਡੀ ਸ਼ਹਾਦਤ ਹੋ ਨੂੰ ਆਪਣੀ ਸ਼ਰਧਾਂਜਲੀ ਹੁੰਦੀ ਹੈ। ਅਸੀਂ ਇਹ ਸਮਝ ਕੇ ਆਪਣਾ ਇੱਕ ਮੈਸੇਜ ਵੀ ਦਿੰਦੇ ਹਾਂ ਸੰਗਤਾਂ ਨੂੰ ਕਿ ਆਪਾਂ ਆਪਣੇ ਪਿੰਡ ਦੇ ਵਿੱਚ ਕਿਸੇ ਦੀ ਘਰ ਦੀ ਛੱਤ ਪਵਾ ਦਈਏ, ਕਿਸੇ ਨੂੰ ਕੱਪੜੇ ਦੇ ਦਈਏ, ਇਹ ਸਭ ਤੋਂ ਵੱਡੀ ਆਪਣੀ ਸ਼ਰਧਾਂਜਲੀ ਹੋਏਗੀ। ਸੋ ਸਾਡੇ ਗੁਰੂ ਸਾਹਿਬ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ ਸਾਡੀ ਕੌਮ ਦੀ ਖਾਤਰ। ਅੱਜ ਸਾਡੀ ਕੌਮ ਨੂੰ ਸਮਝਣਾ ਚਾਹੀਦਾ ਵੀ ਆਪਾਂ ਉਹਨਾਂ ਨੇ ਪਰਿਵਾਰ ਵਾਰਿਆ ਸੀ, ਉਹਨਾਂ ਵਰਗੇ ਹੋ ਕੇ ਫਤਿਹਗੜ੍ਹ ਸਾਹਿਬ ਦੀ ਧਰਤੀ 'ਤੇ ਨੰਗੇ ਸਿਰ ਕੋਈ ਨਾ ਜਾਈਏ। ਸਾਰੇ ਦਸਤਾਰਾਂ ਬੰਨ੍ਹ ਕੇ, ਜਿਹੜੇ ਕੋਈ ਮੁੰਡੇ ਨੌਜਵਾਨ ਸਾਡੇ ਕੇਸਧਾਰੀ ਨਹੀਂ ਹੈਗੇ, ਉਹ ਦਮਾਲੇ ਸਜਾ ਕੇ ਪਹੁੰਚੋ, ਤਾਂ ਕਿ ਜਿਹੜੇ ਸਾਡੇ ਦਾੜ੍ਹੇ ਰੱਖੇ ਹੋਏ ਨੇ ਉਹਨਾਂ ਨੌਜਵਾਨਾਂ ਨੂੰ ਮੈਂ ਬੇਨਤੀ ਕਰਨਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਹੋਈਏ, ਤਾਂ ਕਿ ਸਾਡੇ ਗੁਰੂ ਸਾਹਿਬ ਨੂੰ ਪਤਾ ਲੱਗੇ ਵੀ ਮੈਂ ਆਪਣਾ ਪਰਿਵਾਰ ਜਿਹੜੀ ਕੌਮ ਲਈ ਵਾਰਿਆ ਸੀਗਾ ਅਤੇ ਉਹ ਅੱਜ ਸਾਡੀ ਸ਼ਰਧਾਂਜਲੀ ਪੱਕੀ ਦਿੰਦੇ ਨੇ। ਇਸ ਕਰਕੇ ਅਸੀਂ ਆਪਣੇ ਵੱਲੋਂ ਫਰਜ਼ ਸਮਝਦੇ ਹਾਂ ਇਹ ਸਮਾਨ ਵੰਡ ਕੇ। ਵਾਹਿਗੁਰੂ ਜੀ ਕਾ ਖਾਲਸਾ।
ਇਹ ਕਿਹਦੇ ਵੱਲੋਂ ਉਪਰਾਲਾ ਕੀਤਾ ਗਿਆ?
ਹਾਂਜੀ, ਇਹ ਜੀ ਸ਼ਹੀਦ ਬਾਬਾ ਦੀਪ ਸਿੰਘ ਦਲ ਜਥੇਬੰਦੀ ਹੈ ਸਾਡੀ, ਇਹ ਸਾਰੀ ਜਥੇਬੰਦੀ ਖੜ੍ਹੀ ਹੈ।
ਕਿਹਦੇ ਵੱਲੋਂ ਉਪਰਾਲਾ ਕੀਤਾ ਗਿਆ?
ਸਾਡੇ ਦਲ ਪੰਥ ਵੱਲੋਂ ਹਰ ਸਾਲ ਇਹ ਕੀਤਾ ਜਾਂਦਾ ਅਤੇ ਛੱਬੀ ਜਨਵਰੀ ਨੂੰ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਮਨਾਇਆ ਜਾਂਦਾ। ਅਸੀਂ ਸਾਰੇ ਧਾਰਮਿਕ ਅਤੇ ਸਮਾਜਿਕ ਕੰਮ ਕਰਨ ਸਾਡੀ ਜਥੇਬੰਦੀ ਅੱਗੇ ਰਹਿੰਦੀ ਹੈ, ਉਹਨਾਂ ਵੱਲੋਂ ਕੀਤਾ ਗਿਆ ਜੀ ਇਹ।